ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅਸੀਂ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਹੋਰ ਸਾਰੇ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚੱਲਦੇ ਹਾਂ ਮਿੱਤਰੋ ਮਲੇਰਕੋਟਲੇ ਨੂੰ। ਪਹਿਲਾਂ ਤਾਂ ਥੋੜ੍ਹਾ ਜਿਹਾ ਕੰਮ ਆ ਕੋਰਟ 'ਚ, ਵਕੀਲ ਨੂੰ ਮਿਲਣਾ ਹੈ ਤੇ ਉਸ ਤੋਂ ਬਾਅਦ ਜਾਵਾਂਗੇ ਸ਼ੇਰਪੁਰ ਨੂੰ, ਟੈਂਕੀ ਟੂਟੇ ਟਾਟੇ ਦਾ ਸਮਾਨ ਲੈ ਕੇ ਆਵਾਂਗੇ। ਕਰਦੇ ਹਾਂ ਗੱਡੀ ਸਟਾਰਟ, ਮਿਲਦੇ ਆ ਫਿਰ। ਲਓ ਜੀ ਮਿੱਤਰੋ, ਹੋ ਗਿਆ ਐਂਟਰ ਮਲੇਰਕੋਟਲੇ। ਚੱਲਦੇ ਆ ਪਹਿਲਾਂ ਕਚਹਿਰੀਆਂ 'ਚ ਨੂੰ। ਕਚਹਿਰੀਆਂ 'ਚ ਪਹੁੰਚ ਗਏ, ਮਿਲਦੇ ਆ ਜਾ ਕੇ ਬਈ ਆਉਣਾ ਤੇ ਆਪਣੇ ਜੋੜਪੁਲ ਚੌਂਕੀ ਤੋਂ ਏਐਸਆਈ ਸਾਹਿਬ ਨੇ ਆਉਣਾ ਸੀਗਾ, ਉਹਨਾਂ ਨੂੰ ਮਿਲਦੇ ਆ। ਮਿਲ ਕੇ ਚੱਲਦੇ ਆ ਫਿਰ, ਦੇਖਦੇ ਆ ਵੀ ਸ਼ੇਰਪੁਰ ਨੂੰ ਚੱਲਾਂਗੇ। ਸਮਾਨ ਸਮੂਨ ਲੈ ਕੇ ਆਉਣਾ, ਜਿਹੜਾ ਬਾਥਰੂਮ ਦਾ ਸਮਾਨ ਲੈ ਕੇ ਆਉਣਾ, ਉਹ ਲੈ ਕੇ ਆਵਾਂਗੇ। ਹਾਂਜੀ ਮਿੱਤਰੋ, ਚੱਲ ਪਿਆ ਸ਼ੇਰਪੁਰ ਨੂੰ। ਕਚਹਿਰੀ ਦਾ ਕੰਮ ਨਿਬੇੜਤਾ ਇਹ ਫੇਰ ਇੱਕ ਦਿਨ ਆਉਣਾ ਪੈਣਾ ਇੱਥੇ, ਯਾਨੀ ਕਿ ਜਿਹਨੂੰ ਮਿਲਣਾ ਸੀ ਮਿਲ ਲਏ ਆ। ਚੱਲਦੇ ਆ ਹੁਣ ਸ਼ੇਰਪੁਰ ਨੂੰ, ਉਹਨਾਂ ਨਾਲ ਗੱਲਾਂ ਬਾਤਾਂ ਮਾਰਦੇ। ਮਿੱਤਰੋ, ਹੁੰਨੇ ਆਪਾਂ ਇਕੱਲੇ ਹੀ ਆ, ਤੁਹਾਨੂੰ ਪਤਾ ਕੋਈ ਨਾਲ ਆਪਾਂ ਕਿਸੇ ਨੂੰ ਬਾਹਲਾ ਕਹਿੰਦੇ ਨਹੀਂ ਹੈਗੇ ਜਾਣ ਨੂੰ, ਵੀ ਆਪਾਂ ਕਾਹਨੂੰ ਤੇਰਾ ਕੰਮ ਛਡਾਉਣਾ ਹੈ। ਅਗਲਾ ਕਹਿੰਦਾ ਵੀ ਆਪਦੇ ਕੰਮ ਕਰਦੇ ਫਿਰਦੇ ਨੇ, ਸਾਡਾ ਕੰਮ ਛਡਾਤਾ। ਤਾਂ ਕਰਕੇ ਆਪਾਂ ਇਕੱਲੇ ਚਲੇ ਜਾਈਦਾ ਜਿੱਥੇ ਜਾਣਾ ਹੈਗਾ, ਠੀਕ ਹੈ ਨਹੀਂ? ਵੀ ਜ਼ਰੂਰੀ ਨਹੀਂ ਹੈਗਾ ਵੀ ਕਿਸੇ ਦਾ ਸਾਥ ਨਾਲ ਲੈ ਕੇ ਕਰਨਾ। ਆਪਾਂ ਤਾਂ ਆਪਣੇ ਘਰ ਦੇ ਕੰਮ ਕਰਨੇ ਹੀ ਕਰਨੇ ਨੇ, ਵੀ ਆਪਾਂ ਕਿਸੇ ਦੇ ਕੰਮ ਛਡਾ ਕੇ ਖੁਸ਼ ਨਹੀਂ ਹੁੰਦੇ। ਕਿਉਂ ਜੀ ਮਿੱਤਰੋ? ਦੇਖਦੇ ਆ ਜਾ ਕੇ ਸਮਾਨ ਜਾ ਕੇ ਬਾਥਰੂਮ ਦਾ ਬਈ ਕਿੰਨਾ ਕੁ ਮਹਿੰਗਾ ਸਸਤਾ ਲਵਾਂਗੇ ਆਪਾਂ ਤਾਂ ਦੇਖ ਕੇ, ਵੈਸੇ ਨਾਰਮਲ ਲਵਾਂਗੇ, ਨਾ ਬਾਹਲਾ ਮਹਿੰਗਾ ਨਾ ਬਾਹਲਾ ਸਸਤਾ, ਮੀਡੀਅਮ ਜਿਹਾ ਸਾਈਜ਼ ਲਵਾਂਗੇ, ਜਿਹੜਾ ਆਮ ਆਪਣੇ ਆਮ ਘਰਾਂ ਦੇ ਵਿੱਚੋਂ ਜੱਟ ਸੌਦੇ ਤੇ ਚੱਲਦਾ ਹੈਗਾ। ਲਓ ਜੀ ਮਿੱਤਰੋ, ਪਹੁੰਚ ਗਏ ਆਦਮਵਾਲ ਫਾਟਕਾਂ ਤੇ। ਇੱਥੋਂ ਚੱਲਦੇ ਫਿਰ ਨੌ ਧਰਾਣੀ, ਨੌ ਧਰਾਣੀ ਤੋਂ ਚੱਲਾਂਗੇ ਬੁਰਜ। ਆ ਸਾਹਮਣੇ ਲਿਖਿਆ ਹੋਇਆ ਰੋਡ ਮੈਪ, ਇੱਧਰ ਇੱਧਰ ਹੀ ਚੱਲਾਂਗੇ ਸ਼ੇਰਪੁਰ ਨੂੰ। ਹਾਂਜੀ ਮਿੱਤਰੋ, ਕਰ ਗਿਆ ਐਂਟਰ ਪਿੰਡ ਕਾਤਰੋਂ। ਕਾਤਰੋਂ ਦੇ ਵਿੱਚ ਕਰ ਗਿਆ ਐਂਟਰ ਕਹਿੰਦੇ। ਕਾਤਰੋਂ ਚੱਲਾਂਗੇ ਸਿੱਧਾ ਸ਼ੇਰਪੁਰ। ਜਾ ਕੇ ਸ਼ੇਰਪੁਰ ਦੇਵਰਾਜ, ਦੇਵਰਾਜ ਕਹਿੰਦੇ ਨੇ ਜਿਹਤੋਂ ਆਪਾਂ ਨੇ ਸਮਾਨ ਲੈਣਾ ਹੈ। ਉੱਥੋਂ ਲਵਾਂਗੇ ਸਮਾਨ ਟੂਟੀਆਂ ਟਾਟੀਆਂ ਦਾ। ਉੱਥੋਂ ਕਹਿੰਦੇ ਮਿੱਤਰੋ ਰੇਟ ਦਾ ਕਹਿੰਦੇ ਬਾਹਲਾ ਫਰਕ ਆ। ਆਪਾਂ ਨੇ ਦੇਖਣਾ ਹੀ ਹੈ ਵੀ ਕਿੰਨਾ ਕੁ ਫਰਕ ਆ ਰੇਟ ਦਾ। ਕਹਿੰਦੇ ਅੱਧੋ ਅੱਧਾ ਫਰਕ ਆ ਮਿੱਤਰੋ ਕਹਿੰਦੇ ਰੇਟ ਦਾ। ਜਾ ਕੇ ਅੱਜ ਦੇਖਦੇ ਆ ਵੀ ਕੀ ਨਿਕਲਦਾ ਸੱਪ, ਹੈ ਨਾ। ਜੀ ਵੀਰਿਓ, ਕਾਤਰੋਂ ਦਾ ਗੁਰੂ ਘਰ ਕੋਲ ਲੰਘ ਗਏ ਆ। ਮਿੱਤਰੋ, ਕਿਸਾਨ ਯੂਨੀਅਨ ਵਾਲੇ ਟਰੈਕਟਰ ਹੀ ਖੜੇ ਨੇ, ਕਿਤੇ ਮਾਰਚ ਕਰਨਾ ਹੋਊਗਾ। ਸ਼ੇਰਪੁਰ ਬਲਾਕ ਦੇ ਖੜੇ ਨੇ ਕਿਸਾਨ। ਇਹ ਕਿਸਾਨ ਸ਼ੇਰਪੁਰ ਬਲਾਕ ਦੇ। ਮਿੱਤਰੋ, ਬਹੁਤ ਦੁੱਖ ਲੱਗਦਾ ਵੀਰਿਓ। ਹੈਗੇ ਚਲੋ ਆਪਾਂ ਵੀ ਕਿਸਾਨ ਦੇ ਪੁੱਤ ਆਂ, ਪਰ ਨਾ ਜਿਹੜਾ ਬਾਈ ਦੀਪ ਸਿੱਧੂ ਨੇ ਗੱਲਾਂ ਕਹੀਆਂ ਸੀਗੀਆਂ, ਉਹਨਾਂ ਗੱਲਾਂ ਤੇ ਇਹਨਾਂ ਨੇ ਅਮਲ ਨਹੀਂ ਕੀਤਾ ਹੈਗਾ। ਉਹ ਹੀਰਾ ਨਾਲ ਤਾਂ ਗਵਾਤਾ ਇਹਨਾਂ ਲੋਕਾਂ ਨੇ, ਸਮਝ ਨਹੀਂ। ਇਹਨਾਂ ਨੂੰ ਇਹ ਸੀਗਾ ਵੀ ਪਤਾ ਨਹੀਂ ਉਹ ਇਹਨਾਂ ਨੂੰ ਕੱਟ ਕੇ ਅੱਗੇ ਜਾਣਾ ਚਾਹੁੰਦਾ ਹੈਗਾ। ਉਹਦੇ ਕੋਲ ਤਾਂ ਯਾਰ ਪ੍ਰਮਾਤਮਾ ਦਾ ਤਾਂ ਸਭ ਕੁਝ ਸੀਗਾ। ਇਹਦਾ ਇੱਕ ਦਰਦ ਅੰਦਰ ਦੀ ਸੀ ਉਹਦੇ ਅੰਦਰ ਪੰਜਾਬ ਦਾ। ਆਹ ਜਿਹੜੇ ਹੁਣ ਦਿੱਲੀ ਧਰਨੇ ਤੇ ਜਾਂਦੇ ਹਰਿਆਣੇ ਤੋਂ, ਸਮਝ ਲਓ ਸ਼ੰਭੂ ਬੈਰੀਅਰ ਤੋਂ ਅੰਦਰ ਐਂਟਰ ਨਹੀਂ ਹੋਣ ਦਿੰਦੇ ਇਹਨਾਂ ਨੂੰ, ਇਹਨਾਂ ਡਾਂਗਾਂ ਪੈਂਦੀਆਂ ਨੇ, ਉੱਥੇ ਮੁੰਡੇ ਮਰਵਾਈ ਜਾਂਦੇ ਨੇ, ਸਮਝੇ ਨਹੀਂ ਬਈ। ਉਹ ਉੱਥੇ ਹੀ ਪਹਿਲੇ ਹੀ ਕਹਿੰਦੇ ਸੀ ਬਾਈ ਦੀਪ ਨੇ ਵੀ ਮਿੱਤਰੋ, ਇਹ ਕਾਨੂੰਨ ਲਿਖਤੀ ਲੈ ਕੇ ਜਾਣਾ ਆਪਾਂ ਨੇ। ਇੱਥੇ ਜਿਹੜੇ ਸਮਝ ਲਓ ਮੂਹਰੇ ਇਲੈਕਸ਼ਨ ਦੀ ਸੀਗੀ, ਇਹਨਾਂ ਨੂੰ ਮੁੱਖ ਮੰਤਰੀ ਸੀਟ ਦਿੰਦੀ ਸੀਗੀ ਆਗੂਆਂ ਨੂੰ ਵੀ ਪਤਾ ਨਹੀਂ ਸਾਡੀ ਖਾਤਰ ਉਹੀ ਮੁੱਖ ਮੰਤਰੀ ਸੀਟ ਪਈ ਆ, ਜਾਂਦੇ ਸਾਰ ਜਾ ਕੇ ਛੜੱਪਾ ਮਾਰ ਕੇ ਬੈਠੇ ਜਾਣਾ। ਨਾਲ ਤਾਂ ਸਾਡਾ ਬਾਈ ਜਾਨ ਤੋਂ ਗਿਆ, ਇਹ ਲੋਕ ਹੁਣ ਉਹਨੂੰ ਯਾਦ ਕਰਦੇ ਨੇ। ਚਲੋ ਮਹਾਰਾਜ ਉਹਨੂੰ ਸਾਡੇ ਵਿੱਚ ਦੁਬਾਰਾ ਭੇਜਣ। ਚਲੋ ਮਿੱਤਰੋ, ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀਗਾ ਉਹ ਹੋ ਗਿਆ। ਮੁੜ ਕੇ ਕਿਹੜਾ ਇਹਨਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਦਾ ਸਾਥ ਦਿੱਤਾ ਹੈਗਾ। ਜਦ ਵੀ ਸਭ ਮਰਿਆ ਜ਼ਮੀਰ ਵਾਲੇ ਬੈਠੇ ਰਹੇ ਨੇ, ਜਦ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਚੱਕ ਕੇ ਡਿਬਰੂਗੜ੍ਹ ਮਾਰਿਆ ਹੈਗਾ NSA ਲਾ ਕੇ, ਜਦ ਵੀ ਨਹੀਂ ਕੋਈ ਬੋਲਿਆ ਹੈਗਾ। ਚਲੋ ਮਿੱਤਰੋ, ਪਹੁੰਚ ਗਿਆ ਸ਼ੇਰਪੁਰ। ਲਓ ਜੀ ਮਿੱਤਰੋ, ਚੱਲਦੇ ਆ ਦੇਵਰਾਜ। ਲਓ ਜੀ, ਪਹੁੰਚ ਗਏ ਵੀਰ ਹੋਣਾਂ ਕੋਲੇ। ਪਹਿਲਾਂ ਵੀ ਆਪਣਾ ਸਮਾਨ ਇੱਥੋਂ ਹੀ ਜਾਂਦਾ ਹੈਗਾ। ਬੈਠੇ ਨੇ ਹੋਰ ਵੀ ਵੀਰ, ਸਾਰੇ ਸਮਾਨ ਲੈਣ ਆਏ ਬੈਠੇ ਨੇ। ਇਹਨਾਂ ਕੋਲ ਤਾਂ ਪਰਮਾਤਮਾ ਦੀ ਕਿਰਪਾ ਨਾਲ ਖੱਦਾ ਹੀ ਖੜਕਦਾ ਰਹਿੰਦਾ ਹੈਗਾ। ਕਿਉਂ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ? ਚੜ੍ਹਦੀ ਕਲਾ ਜੋ? ਚੜ੍ਹਦੀ ਕਲਾ ਚਾਹੀਦਾ। ਆਹ ਦੇਖਿਓ, ਕਢਾਇਓ ਵੀਰੇ ਸਮਾਨ ਦੇਖ ਕੇ।
2 ਮਿੰਟ ਚ ਹੀ, ਖਾਣਾ ਖਾ ਰਿਹਾ ਮੁੰਡਾ ਸੁੰਦਰ ਲਵਾਉਣਾ ਬਸ।
ਠੀਕ ਹੈ ਜੀ, ਠੀਕ।
ਰੋਟੀ। ਬੈਠੋ ਤੁਸੀਂ ਫਿਰ ਜੀ।
ਕੋਈ ਗੱਲ ਨਹੀਂ।
ਮੈਂ ਬੁਲਾ ਰਿਹਾ ਬਸ 2 ਮਿੰਟ।
ਲਓ ਜੀ ਮਿੱਤਰੋ, ਆ ਗਿਆ ਆਪਣਾ ਮਿੱਤਰ ਸਮਾਨ ਦਿਖਾਉਣ ਵਾਸਤੇ ਆਪਾਂ ਨੂੰ। ਇਹ ਦਿਖਾਉਂਦਾ ਮੁੰਡਾ ਆਪਾਂ ਨੂੰ ਸਮਾਨ ਸਾਰਾ। ਤੇ ਵੀ ਛੋਟੇ ਵੀਰ, ਦੇਖ ਕੇ ਸਮਾਨ ਵੀ ਉਹ ਦਿਖਾਈਂ ਵੀ।
ਜਮਾ ਵਧੀਆ ਦਿਖਾਵਾਂਗੇ।
ਹਾਂ, ਦੇਖਦੇ ਲੈ ਵੀ ਮਿੱਤਰੋ, ਆਹ ਟਾਇਲਟ ਸੀਟਾਂ ਸ਼ੂਟਾਂ ਦੇਖਦੇ ਆ। ਇੱਧਰ ਟੂਟੇ ਟਾਟੇ ਲੱਗੇ ਹੋਏ ਨੇ, ਉਹ ਸਾਹਮਣੇ ਜਿਹੜੇ ਉਹ ਲੱਗੇ ਹੋਏ ਨੇ ਹੈਂਡ ਹੂੰਡ ਲੱਗੇ ਵਾਲੇ। ਦੇਖਦੇ ਆ ਫਿਰ, ਨਾਲ ਦੇ ਦਿਖਾਉਂਦੇ ਜਾਵਾਂਗੇ ਤੁਹਾਨੂੰ।
ਆਹ ਦੇਖੋ, ਜਿਵੇਂ ਇੱਕ ਤਾਂ ਆਹ ਸ਼ੀਟ ਹੈ ਜੀ ਭਾਰਤ ਦੀ।
ਠੀਕ ਹੈ। ਠੀਕ ਹੈ ਜੀ।
ਬ੍ਰਾਂਡ ਦੀ ਸ਼ੀਟ ਆ, ਤੁਹਾਨੂੰ ਦੇਸੀ ਵਾਲੇ ਰੇਟ ਪੈ ਜੂਗੀ।
ਓਕੇ।
ਠੀਕ ਹੈ ਨਾ? ਇਹ ਆਪਾਂ ਨੂੰ ਲੈਸ ਕਰਕੇ 5200 ਦੇ ਲਵੇ ਲਗਭਗ ਪੈ ਜੂਗੀ।
ਠੀਕ।
ਠੀਕ ਹੈ ਨਾ? ਦੇਸੀ ਸ਼ੀਟ ਵੀ ਲਓਗੇ, ਉਹ ਵੀ ਤੁਹਾਨੂੰ 4500 ਤੋਂ ਘੱਟ ਤਾਂ ਦੇਖੋ ਪੈਣੀ ਨਹੀਂ ਹੈਗੀ।
ਠੀਕ ਹੈ।
ਕਿਤੇ ਮਰਜ਼ੀ, ਜਿਹੜੀ ਮਰਜ਼ੀ ਕੰਪਨੀ ਲੈ ਲਓ, ਨਾਲੇ ਵੱਜੂ ਦੇਸੀ।
ਹਾਂ, ਇਹ ਤਾਂ ਹੈ।
ਇਹਨੇ ਵੱਜਣਾ ਬ੍ਰਾਂਡ ਦਾ ਹੈਗਾ ਨਾ, ਥੋੜੇ ਮੋਟੇ ਰੁਪਈਏ ਦੀ ਫਰਕ ਹੈ।
ਆਹੋ, ਚਲੋ 5-7, 5-400 ਰੁਪਏ ਦਾ ਫਰਕ ਤਾਂ ਕੀ ਪੈਣਾ।
ਹਾਂਜੀ ਹਾਂ, ਨਾਲੇ ਬ੍ਰਾਂਡ ਵੱਜੂਗਾ। ਇਹ ਜੇ ਹੋਰ ਮਾਡਲ ਮਿਲ ਜੂ, ਜੇ ਆਪਾਂ ਗੋਲ ਲੈਣੀ ਹੈਗੀ।
ਠੀਕ। ਜਿੱਥੇ ਕੋਈ ਚੀਜ਼ ਦਿਖਾਉਣ ਵਾਲੀ ਹੋਈ ਨਾ, ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਦੇਖਦੇ ਆ ਫਿਰ। ਜੀ ਮਿੱਤਰੋ, ਲੈ ਲਿਆ ਸਮਾਨ, ਸਮਾਨ ਕੱਢਤਾ ਹੈਪੀ ਨੇ। ਤੇ ਜਦ ਵੀ ਤੁਸੀਂ ਆਵੋ ਦੇਵਰਾਜ ਐਂਡ ਗੁਪਤਾ ਦੇ, ਦੇਵਰਾਜ ਗੁਪਤਾ ਐਂਡ ਸੰਜ਼ ਸ਼ੇਰਪੁਰ, ਜਦ ਵੀ ਆਵੋ ਹੈਪੀ ਨੂੰ ਜ਼ਰੂਰ ਮਿਲਿਓ ਜੀ। ਹੈਪੀ ਮੁੰਡਾ ਸਾਡਾ ਬਹੁਤ ਮਿਹਨਤੀ ਮੁੰਡਾ ਹੈਗਾ। ਲਓ ਜੀ ਮਿੱਤਰੋ, ਸਮਾਨ ਲੈ ਲਿਆ, ਚੱਲਦੇ ਆਂ ਵਾਪਸੀ ਤੇ ਦੇਖਦੇ ਆਂ ਫਿਰ ਮਲੇਰਕੋਟਲੇ ਖੜ੍ਹ ਕੇ ਮਿਲਦੇ ਆਂ ਬੰਦਿਆਂ ਨੂੰ ਆਪਣੇ ਨੂੰ। ਮਿੱਤਰੋ, ਬਹੁਤ ਵਧੀਆ ਬੰਦੇ ਨੇ ਮਾਣ ਸਤਿਕਾਰ ਕੀਤਾ ਗਾ, ਬਹੁਤ ਵਧੀਆ ਡੀਲ ਕੀਤੀ ਆ ਬੰਦਿਆਂ ਨੇ। ਆਓ ਤੇ ਆ ਕੇ ਜ਼ਰੂਰ ਇਹਨਾਂ ਕੋਲੋਂ ਨਾ ਲੈ ਕੇ ਜਾਓ ਸਮਾਨ, ਵੀ ਵਾਕਈ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਠੀਕ ਹੈ ਮਿੱਤਰੋ, ਚੱਲਦੇ ਆ ਫਿਰ, ਮਿਲਦੇ ਆ ਫਿਰ ਤੁਹਾਨੂੰ। ਮਿੱਤਰੋ, ਪਹੁੰਚ ਚੱਲਿਆ ਫੇਰ ਆਦਮਵਾਲ ਫਾਟਕਾਂ ਤੇ, ਰੇਲਵੇ ਲਾਈਨ। ਇਹ ਮਿੱਤਰੋ ਰੇਲਵੇ ਲਾਈਨ, ਇੱਧਰੋਂ ਸਾਹਮਣੇ ਚਲੇ ਗਏ ਧੂਰੀ, ਸੰਗਰੂਰ, ਪਿੱਛੇ ਨੂੰ ਟ੍ਰੇਨ ਆ ਗਈ ਵਾਪਸ, ਸਮਝ ਲਓ ਜਿਹੜੀ ਲਾਈਨ ਹੈ ਇਹ। ਇਹ ਥੋੜਾ ਰੱਬ ਭਲਾ ਕਰੇ, ਮਲੇਰਕੋਟਲਾ, ਲੁਧਿਆਣਾ, ਅਹਿਮਦਗੜ੍ਹ, ਪਿੱਛੇ ਨੂੰ ਇੱਧਰ ਨੂੰ ਚਲੀ ਜਾਂਦੀ ਹੈ। ਮਿੱਤਰੋ, ਪਿੱਛੇ ਤੁਹਾਨੂੰ ਆਹ ਜਗ੍ਹਾ ਨਾ ਦਿਖਾਉਣੀ ਸੀਗੀ, ਥੋੜੀ ਜਗ੍ਹਾ ਸਾਫ਼ ਨਹੀਂ ਸੀਗੀ। ਇੱਥੇ ਸਾਡੇ ਬੇਲੀ ਦਾ ਐਕਸੀਡੈਂਟ ਹੋਇਆ ਸੀਗਾ 2008 ਦੇ ਵਿੱਚ। ਉਹਦਾ ਵਿਚਾਰੇ ਦਾ ਪਤਾ ਹੀ ਨਹੀਂ ਲੱਗਿਆ ਹੈਗਾ ਕੌਣ ਫੇਟ ਮਾਰ ਗਿਆ, ਕੌਣ ਨਹੀਂ। ਵੀ ਜਦ ਲੰਘੀਦਾ ਉਹ ਜਗ੍ਹਾ ਤੋਂ ਨਾ, ਹਾਂ ਚੇਤੇ ਆ ਜਾਂਦਾ।
ਵੀ ਮਨੋਂ ਅੰਦਰੋਂ ਭਰ ਜਾਂਦਾ ਹੈਗਾ ਬੰਦਾ। ਸਾਡਾ ਸਾਨੂੰ ਪਿਆਰ ਹੈ ਸਾਨੂੰ ਯਾਰ ਇੰਨਾ ਕਰਦੇ ਮਿੱਤਰ ਦਾ ਸਾਡਾ ਵਧੀਆ ਸੀਗਾ, ਬਹੁਤ ਵਧੀਆ ਨੇਚਰ ਦਾ ਬੰਦਾ ਸੀਗਾ ਯਾਰ। ਬਸ ਪਤਾ ਨਹੀਂ ਬੰਦਾ ਕੋਈ ਰਾਤ ਨੂੰ ਹਨੇਰੇ 'ਚ ਕੋਈ ਮਾਰ ਫੇਟ ਫੂਟ ਵੱਜੀ ਕਾ ਨਾਲ ਐਕਸੀਡੈਂਟ ਹੋ ਗਿਆ। ਉਹ ਜਿਹਨਾਂ ਐਕਸੀਡੈਂਟ ਹੋਇਆ ਉਹ ਅਗਲਾ ਆਪ ਨਿਕਲ ਗਿਆ ਡਰ ਡੁਰ ਕੇ। ਅਗਲਾ ਕੀ ਪਤਾ ਹੁਣ ਕੌਣ ਹੋਊਗਾ ਕੌਣ ਨਹੀਂ, ਉਹ ਕੋਈ ਪਤਾ ਹੀ ਲੱਗਿਆ ਹੈਗਾ ਵਿਚਾਰੇ ਦਾ। ਨਾ ਇੰਨੀ ਘਰਦਿਆਂ ਨੇ ਤਫਤੀਸ਼ ਕੀਤੀ ਹੈ ਵੀ ਕੌਣ ਦੇਖੂਗਾ ਕੌਣ ਕਰੂਗਾ। ਤੈਨੂੰ ਪਤਾ ਰਿਹਾ ਘਰੋਂ ਪਿੱਛੇ ਪਹੁੰਚ ਨਾ ਹੋਵੇ ਨਾ ਪੈਸੇ ਟੁੱਕਰ ਕਿੰਨੀ ਹੋ, ਫਿਰ ਕੁਛ ਨਹੀਂ ਪਤਾ ਲੱਗਦਾ ਹੈਗਾ। ਉਹਦੇ ਕਰਕੇ ਵਿਚਾਰਾ ਉੱਥੇ ਹੀ ਕੇਸ ਰਫਾ ਦਫਾ ਹੋ ਗਿਆ। ਬਹੁਤ ਮਹਾਰਾਜ ਆਪਣੇ ਚਰਨਾਂ 'ਚ ਉਹਨੂੰ ਨਿਵਾਸ ਬਖਸ਼ਣ। ਵਿਚਾਰਾ ਖਬਰਾਂ ਕਿਹੜੀ ਜੂਨੀ ਪੈ ਗਿਆ ਹੋਊਗਾ ਹੁਣ। ਲਓ ਪਹੁੰਚ ਗਿਆ ਮਿੱਤਰੋ ਮਲੇਰਕੋਟਲੇ ਐਸਡੀਐਮ ਕੋਠੀ, ਐਸਡੀਐਮ ਦੀ ਕੋਠੀ ਕੋਲੇ ਪਹੁੰਚ ਗਏ। ਚੱਲਦੇ ਆ ਸਿੱਧਾ ਬੱਸ ਸਟੈਂਡ, ਬੱਸ ਸਟੈਂਡ ਚੱਲਦੇ ਆ ਅਸ਼ਰਫ ਕੋਲੇ, ਅਸ਼ਰਫ ਕੋਲੇ ਚੱਲਦੇ ਆ, ਅਸ਼ਰਫ ਕੋਲੇ। ਅਸ਼ਰਫ ਆਪਣਾ ਬੇਲੀ ਛਿੱਤਰਾਂ ਦਾ ਬਹਿਣਾ ਯਾਰ ਆ ਉਹ, ਜਿੰਨੇ ਪਾਏ ਓਨੇ ਥੋੜੇ ਉਹਦੇ, ਪਰ ਜਿੰਨਾ ਤੰਗ ਕਰਦਾ ਓਨਾ ਪਿਆਰ ਵੀ ਕਰਦਾ। ਮਿਲਦੇ ਆ ਚੱਲ ਕੇ ਬੱਸ ਸਟੈਂਡ 'ਚ ਅਸ਼ਰਫ ਕੋਲੇ। ਲਓ ਜੀ ਮਿੱਤਰੋ, ਪਹੁੰਚ ਗਏ ਬੱਸ ਸਟੈਂਡ 'ਚ, ਚੱਲਦੇ ਆ ਅਸ਼ਰਫ ਮੀਆਂ ਕੋਲੇ। ਲਓ ਜੀ ਮਿੱਤਰੋ, ਮੈਂ ਤੇ ਅਸ਼ਰਫ ਜਾ ਕੇ ਆਇਆ ਥੋੜਾ ਕੰਮ ਜਿਹਾ, ਪਹਿਲਾਂ ਥੋੜਾ ਗੱਲਬਾਤ ਸਾਂਝੀ ਕੀਤੀ ਨਹੀਂ ਹੈਗੀ ਜਾਣ ਲੱਗਿਆ ਨੇ, ਜਦ ਥੋੜਾ ਜਲਦੀ 'ਚ ਨਿਕਲ ਗਿਆ। ਉਹ ਅਸ਼ਰਫ
ਹਾਂਜੀ ਹਾਂ,
ਹੋਰ ਠੀਕ ਠੀਕ ਠਾਕ ਹੋ?
ਹੋਰ ਠੀਕ ਠਾਕ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
ਹੋਰ ਕਿੱਧਰ ਨੂੰ ਚਲੇ ਹੁਣ?
ਚੱਲਦੇ ਹਾਂ ਬਾਹਰ ਪਿੰਡ ਨੂੰ, ਫਿਰ ਦੇਖਾਂਗੇ ਤੇਰਾ ਕੰਮ ਸਵੇਰੇ, ਜੇ ਆਏ ਤਾਂ ਸਵੇਰੇ ਜਾਵਾਂਗੇ ਦੁਬਾਰਾ ਫਿਰ ਆਪਾਂ, ਠੀਕ ਹੈ?
ਹੂੰ,
ਨਹੀਂ ਨਹੀਂ ਫਿਰ ਅਗਲੇ ਦਿਨ ਚੱਲਾਂਗੇ।
ਠੀਕ ਹੈ। ਅਰੇ ਆਉਣਾ ਤਾਂ ਹੋਊਗਾ।
ਆਹੋ ਦੇਖਾਂਗੇ ਵੀ ਉਹ ਜਿਸ ਤਰ੍ਹਾਂ ਬੰਦਾ ਫੋਨ ਚੱਕੂਗਾ ਮੇਰੇ ਨਾਲ ਗੱਲ ਕਰੂੰਗਾ ਉਹ ਨਾਲ, ਜੇ ਹਾਮੀ ਭਰੂਗਾ ਤਾਂ ਠੀਕ ਆ, ਨਹੀਂ ਫਿਰ ਰਹਿਣ ਦੂੰਗਾ।
ਹੂੰ ਹੂੰ,
ਠੀਕ ਹੈ ਜੀ, ਠੀਕ ਹੈ, ਓਕੇ ਓਕੇ ਜੀ।
ਬਸ ਠੀਕ ਹੈ। ਉਹਨੂੰ ਯਾਦ ਕਰਾ ਦੀ ਬੰਦੇ ਨੂੰ, ਹਾਂ ਵੀ ਭਾਈ ਉਹ ਬੰਦੇ ਦਾ ਕੰਮ ਕਰਦੇ ਆ ਸਰ ਦਾ।
ਬਸ ਹਾਂ ਮੈਂ ਫੋਨ ਕਰਕੇ ਯਾਦ ਕਰਾ ਦੂੰਗਾ। ਹਾਂ ਹਾਂ ਹਾਂ, ਜ਼ਰੂਰ ਜ਼ਰੂਰ।
ਹਾਂ, ਕਹਿ ਦੀ ਭਾਈ ਬਣ ਔਖਾ ਕੰਮ, ਉਹਨੂੰ ਕਹਿ ਦੇ।
ਓਕੇ ਓਕੇ ਜੀ, ਓਕੇ। ਮੈਂ ਗੱਲ ਨਹੀਂ ਕੋਈ।
ਹਾਂ ਚਲੋ।
ਓਕੇ।
ਲਓ ਜੀ ਮਿੱਤਰੋ, ਆਸ਼ਰ ਉਤਰ ਗਿਆ ਦੁਕਾਨ ਤੇ, ਚੱਲਦੇ ਆ ਫਿਰ। ਕੰਮ ਆਸ਼ਰ ਦਾ ਵਿਚਾਰਾ ਰਹਿ ਗਿਆ, ਬਸ ਐਂ ਕੰਮਾਂ 'ਚ ਕਦੇ ਇੱਧਰ ਕਦੇ ਇੱਧਰ, ਐਂ ਦਿਹਾੜੀ ਨਿਕਲ ਜਾਂਦੀ ਆ। ਚੱਲਦੇ ਆ ਪਿੰਡ ਨੂੰ, ਦੇਖਦੇ ਆ ਰਸਤੇ 'ਚ ਕੋਈ ਹੋਇਆ ਨਾਲ ਜਾਣ ਵਾਲਾ ਤਾਂ ਬਿਠਾ ਲਾਂਗੇ, ਨਹੀਂ ਬਸ ਸਿੱਧੇ ਪਿੰਡ। ਠੀਕ ਆ ਮਿੱਤਰੋ, ਓਕੇ, ਚੱਲਦੇ ਆ। ਹਾਂਜੀ ਮਿੱਤਰੋ, ਪਹੁੰਚ ਗਿਆ ਘਰੇ, ਕਰਦੇ ਆ ਵੀਡੀਓ the and. Video and ਕਰਨ ਤੋਂ ਪਹਿਲਾਂ ਦੱਸ ਦਿਆਂ ਤੁਹਾਨੂੰ ਵੀ ਪਹਿਲਾਂ ਕਰਾਂਗੇ ਗੁਰੂ ਮਹਾਰਾਜ ਦਾ ਪਾਠ। ਪਾਠ ਕਰਨ ਤੋਂ ਬਾਅਦ ਛਕਾਂਗੇ ਪ੍ਰਸ਼ਾਦੇ, ਪ੍ਰਸ਼ਾਦੇ ਛਕ ਕੇ ਕਰਾਂਗੇ ਵੀਡੀਓ ਐਡਿਟ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਮੇਰਾ ਵੀਰ ਬਣ ਕੇ ਕਰਕੇ ਦੱਸਿਆ ਕਰੋ। ਤੇ ਤੁਹਾਨੂੰ ਪਤਾ ਹੈ, ਹਾਲੇ ਆਪਣੇ ਇੰਨੇ ਵਿਊ ਵੀ ਨਹੀਂ ਵਧੇ ਹੈਗੇ। ਇਹ ਤੁਸੀਂ ਵੀਰਾਂ ਨੇ ਸਾਰੇ ਵਧਾਉਣੇ ਨੇ, ਜਿੰਨਾ ਵੀ ਸਭ ਜਿਹੜਾ ਉਹ ਕਰਨਾ ਤੁਹਾਡੇ ਸਿਰ ਤੇ ਹੀ ਕਰ ਰਹੇ ਹਾਂ ਆਪਾਂ। ਤੇ ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ।